ਇੱਥੇ ਸਰਕਾਰੀ ਕੋਠੀ ਤੋਂ ਚੋਰੀ ਦਾ ਸਮਾਨ ਮਿਲਿਆ ਹੈ। ਨਗਰ ਕੌਂਸਲ ਦੇ EO Gurcharan Singh ਦੀ ਸਰਕਾਰੀ ਕੋਠੀ ਦੇ ਵਿੱਚੋਂ ਇਹ ਚੋਰੀ ਦਾ ਸਮਾਨ ਮਿਲਿਆ ਹੈ। ਸਰਕਾਰੀ ਕੋਠੀ ਦੇ ਵਿੱਚ ਇਹ ਸਮਾਨ ਦੱਬਿਆ ਹੋਇਆ ਦੱਸਿਆ ਜਾ ਰਿਹਾ ਹੈ। ਟਰਾਲੀਆਂ ਮਿਲੀਆਂ ਨੇ, ਟਰਾਲੀਆਂ ਦਾ ਸਮਾਨ ਮਿਲਿਆ ਹੈ। ਸਰਕਾਰੀ ਕੋਠੀ ਚੋਂ JCB ਦੇ ਨਾਲ ਇਹ ਖੁਦਾਈ ਕੀਤੀ ਗਈ ਹੈ। ਦੱਸ ਦਈਏ ਕਿ ਸ਼ੰਭੂ ਖਨੌਰੀ ਬਾਰਡਰ ਤੋਂ ਟਰਾਲੀਆਂ ਦਾ ਸਮਾਨ ਚੋਰੀ ਹੋ ਗਿਆ ਸੀ ਤੇ ਹੁਣ CIA staff Patiala police ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਤਸਵੀਰਾਂ ਦੇਖੋ, ਇਹ ਨਾਭਾ ਦੀਆਂ ਨੇ। ਪਹਿਲਾਂ ਜਿਹੜੇ ਨਾਭਾ ਦੇ ਕੌਂਸਲਰ ਸੀਗੇ ਉਹਨਾਂ ਤੇ ਵੀ ਇਲਜ਼ਾਮ ਲੱਗੇ, ਜਿਹੜੇ ਪ੍ਰਧਾਨ ਸੀਗੇ ਉਹਨਾਂ ਤੇ ਵੀ ਇਲਜ਼ਾਮ ਲੱਗੇ ਕਿ ਟਰਾਲੀਆਂ ਚੋਰੀ ਕੀਤੀਆਂ ਗਈਆਂ। ਉਸ ਤੋਂ ਬਾਅਦ ਹੁਣ ਇਹ ਨਵੀਂ ਖਬਰ ਜਿਸ ਦੇ ਵਿੱਚ ਇਹ ਸਾਹਮਣੇ ਆ ਰਿਹਾ ਹੈ ਕਿ ਜਿਹੜੇ EO ਨੇ ਗੁਰਚਰਨ ਸਿੰਘ ਨਗਰ ਕੌਂਸਲ ਦੇ, ਉਹਨਾਂ ਦੀ ਸਰਕਾਰੀ ਕੋਠੀ ਦੇ ਵਿੱਚੋਂ ਜਿਹੜਾ ਸਮਾਨ ਖਨੌਰੀ ਤੋਂ ਚੋਰੀ ਹੋਇਆ, ਜਿਹੜਾ ਸਮਾਨ ਸ਼ੰਭੂ ਬਾਰਡਰ ਤੋਂ ਕਿਸਾਨਾਂ ਦਾ ਚੋਰੀ ਹੋਇਆ ਸੀ, ਉਹ ਸਮਾਨ ਇੱਥੇ ਦੱਬਿਆ ਹੋਇਆ ਸੀ ਜੋ ਮਿਲਿਆ ਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਨਾਭਾ ਤੋਂ ਕਿਸਾਨਾਂ ਦਾ ਇਲਜ਼ਾਮ ਸੀ ਕਿ, ਤਾਂ ਦੱਸ ਦਈਏ ਕਿ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮਾਮਲਾ ਵੀ ਸਾਹਮਣੇ ਆਇਆ ਸੀ। ਕਿਸਾਨਾਂ ਦੇ ਵੱਲੋਂ ਇਹ ਮਾਮਲਾ ਦਰਜ ਕਰਵਾਇਆ ਗਿਆ ਸੀ ਤੇ ਹੁਣ ਇੱਕ ਹੋਰ ਅਪਡੇਟ ਇਸ ਦੇ ਵਿੱਚ ਕਿ ਜਿਹੜੇ ਨਗਰ ਕੌਂਸਲ ਦੇ EO ਨੇ ਉਹਨਾਂ ਦੀ ਸਰਕਾਰੀ ਕੋਠੀ ਹੈ, ਉਸ ਦੇ ਵਿੱਚ ਇਹ ਸਮਾਨ ਦੱਬਿਆ ਹੋਇਆ ਮਿਲਿਆ ਹੈ। ਤਾਂ ਸਵਾਲ ਇਹ ਹੈ ਕਿ ਕਿਸ ਨੇ ਇਹ ਸਮਾਨ ਇੱਥੇ ਦੱਬਿਆ? ਕੀ ਇਸ ਦੇ ਵਿੱਚ ਜਿਹੜੇ ਗੁਰਚਰਨ ਸਿੰਘ ਨੇ, ਜਿਹੜੇ EO ਨੇ ਨਗਰ ਕੌਂਸਲ ਨਾਭਾ ਦੇ, ਉਹ ਇਨਵੋਲਵ ਨੇ ਜਾਂ ਫਿਰ ਜਿਹੜੇ ਪ੍ਰਧਾਨ ਰਹਿ ਚੁੱਕੇ ਨੇ ਉਹ ਇਨਵੋਲਵ ਨੇ? ਭੁਪਿੰਦਰ ਸਿੰਘ ਮੇਰੇ ਸਹਿਯੋਗੀ ਨਾਭਾ ਤੋਂ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਭੁਪਿੰਦਰ, ਕੀ ਕੁਝ ਜਾਣਕਾਰੀ, ਕਿਵੇਂ ਪਤਾ ਲੱਗਿਆ ਕਿ ਸਮਾਨ ਇੱਥੇ ਦੱਬਿਆ ਹੋਇਆ ਹੈ ਤੇ ਕੀ ਕੁਝ ਸਮਾਨ ਇੱਥੋਂ ਮਿਲਿਆ ਹੈ?
ਜੀ ਰਣਵੀਰ ਜੀ, ਮੈਂ ਤੁਹਾਨੂੰ ਦੱਸਦਾ ਜੋ ਸ਼ੰਭੂ ਬਾਰਡਰ ਤੋਂ ਬੀਤੇ ਸਮੇਂ ਦੌਰਾਨ ਜੋ ਟਰਾਲੀਆਂ ਕਿਸਾਨਾਂ ਦੀਆਂ ਚੋਰੀ ਹੋਈਆਂ ਸਨ ਤੇ ਅਗਸਤ ਮਹੀਨੇ ਵਿੱਚ ਜੋ ਸੁਜਾਤਾ ਚਾਵਲਾ ਨਗਰ ਕੌਂਸਲ ਦੀ ਪ੍ਰਧਾਨ, ਉਸ ਦਾ ਪਤੀ ਪੰਕਜ ਪੱਪੂ, ਉਹਨਾਂ ਦੀ ਵਰਕਸ਼ਾਪ ਵਿੱਚੋਂ ਜੋ ਟਰਾਲੀਆਂ ਦੇ ਟਾਇਰ ਸੀ ਉਹ ਬਰਾਮਦ ਹੋਏ ਸੀ। ਪੁਲਿਸ ਵੱਲੋਂ ਉਸ ਟਾਈਮ ਮਾਮਲਾ ਦਰਜ ਕਰ ਦਿੱਤਾ ਸੀ। ਪੁਲਿਸ ਵੱਲੋਂ ਲਗਾਤਾਰ ਕਿਹਾ ਗਿਆ ਸੀ ਵੀ ਜਿਹੜੇ ਹੋਰ ਸੁਰਾਖ ਨੇ ਅਸੀਂ ਲੱਭਾਂਗੇ, ਪਰ ਕਿਸਾਨ ਯੂਨੀਅਨ ਲਗਾਤਾਰ ਪ੍ਰਦਰਸ਼ਨ ਕਰ ਰਹੀ ਸੀ। ਬੀਤੇ ਕੱਲ੍ਹ ਜਦੋਂ ਕਿਸਾਨ ਯੂਨੀਅਨ ਵੱਲੋਂ ਜਦੋਂ ਪਤਾ ਲੱਗਿਆ ਕਿ ਕਾਰਜ ਅਫਸਰ ਦੀ ਕੋਠੀ ਵਿੱਚ ਕੁਝ ਟਰਾਲੀਆਂ ਦਾ ਸਮਾਨ ਆ, ਤਾਂ ਉਹਨਾਂ ਵੱਲੋਂ ਉੱਥੇ ਹੀ ਧਰਨਾ ਲਗਾ ਦਿੱਤਾ। ਤੇ ਅੱਜ ਜਦੋਂ ਖੁਦਾਈ ਕੀਤੀ ਗਈ ਮੈਜਿਸਟ੍ਰੇਟ ਦੇ ਰੇਖ ਦੇਖ ਹੇਠ, ਤਾਂ CIA staff police ਇਸ ਦੀ ਵੈਰੀਫਾਈ ਕਰ ਰਹੀ ਆ, ਤਾਂ ਉਹਨਾਂ ਵੱਲੋਂ ਜਦੋਂ ਖੁਦਾਈ ਕੀਤੀ ਗਈ ਟਰਾਲੀਆਂ ਦੇ ਕੁਝ ਪਾਰਟਸ ਮਿਲੇ ਨੇ ਅਤੇ ਹੁਣ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਕਿ ਇਹ ਸਮਾਨ ਇੱਥੇ ਕਿਵੇਂ ਆਇਆ। ਸਭ ਤੋਂ ਵੱਡੀ ਗੱਲ ਹੈ ਕਿ ਕਾਰਜ ਸਾਧਕ ਅਫਸਰ ਜੋ ਗੁਰਚਰਨ ਸਿੰਘ ਨੇ, ਉਹਨਾਂ ਦੀ ਕੋਠੀ ਹੈ ਇਹ, ਇੱਥੇ ਸਰਕਾਰੀ ਰਿਹਾਇਸ਼ ਆ, ਪਰ ਉਹ ਇੱਥੇ ਰਹਿ ਨਹੀਂ ਰਹੇ। ਇੱਥੇ ਉਹਨਾਂ ਦਾ 7-8 ਕਿਲੋਮੀਟਰ ਪਿੰਡ ਆ, ਉੱਥੇ ਜਾਂਦੇ ਨੇ, ਪਰ ਉਹਨਾਂ ਨੇ ਵੀ ਪੱਲਾ ਝਾੜ ਦਿੱਤਾ, ਮੈਨੂੰ ਨਹੀਂ ਪਤਾ ਜੋ ਇਹ ਸਮਾਨ ਇੱਥੇ ਆਇਆ ਤੇ ਆਇਆ ਕਿਵੇਂ।
ਜੀ
ਹੁਣ ਇਹ ਸਵਾਲ ਖੜਾ ਹੁੰਦਾ ਕਿ ਜੋ ਕਿਸਾਨਾਂ ਦੀ ਚੋਰੀ ਹੋਇਆ ਸਮਾਨ ਆ ਇੱਥੇ ਕਿਵੇਂ ਪਹੁੰਚਿਆ।
ਠੀਕ ਹੈ ਭੁਪਿੰਦਰ, ਬਹੁਤ ਸ਼ੁਕਰੀਆ। ਭੁਪਿੰਦਰ ਸਿੰਘ ਮੇਰੇ ਸਹਿਯੋਗੀ ਨਾਭਾ ਤੋਂ ਜਾਣਕਾਰੀ ਦੇ ਰਹੇ ਸੀ। ਤਾਂ ਵੱਡੇ ਸਵਾਲ ਜ਼ਰੂਰ ਨੇ। ਨਗਰ ਕੌਂਸਲ ਦੇ EO ਦੀ ਕੋਠੀ ਹੈ, ਸਰਕਾਰੀ ਰਿਹਾਇਸ਼ ਹੈ, ਉਸ ਦੇ ਵਿੱਚੋਂ ਇਹ ਟਰਾਲੀਆਂ ਦਾ ਤੇ ਹੋਰ ਸਮਾਨ ਜਿਹੜਾ ਸ਼ੰਭੂ ਅਤੇ ਖਨੌਰੀ ਤੋਂ ਚੋਰੀ ਹੋਇਆ ਕਥਿਤ ਤੌਰ ਤੇ, ਉਹ ਇੱਥੋਂ ਦੱਬਿਆ ਹੋਇਆ ਮਿਲਿਆ। JCB ਦੇ ਵੱਲੋਂ ਪਟਾਈ ਕੀਤੀ ਗਈ ਹੈ, ਕਿਸਾਨਾਂ ਦੇ ਵੱਲੋਂ ਧਰਨਾ ਲਾਇਆ ਗਿਆ ਸੀ ਤੇ ਹੁਣ ਇਹ ਜਾਂਚ ਦਾ ਵਿਸ਼ਾ ਹੈ।